ਜੀ ਨਮਸਕਾਰ ਜੀ, ਫਾਜ਼ਿਲਕਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਪਿੰਡ ਜੋੜਕੀ ਕੰਕਰ ਦੇ ਵਿੱਚ ਡਾਕਟਰ BD Sachdeva memorial welfare society ਤੇ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਗਿਆ ਹੈ ਤੇ ਮੈਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਐਕਸ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਸਾਰੀ ਗ੍ਰਾਮ ਪੰਚਾਇਤ ਦਾ, ਕਿਸਾਨ ਯੂਨੀਅਨ ਦੇ ਪ੍ਰਧਾਨ ਜੀ ਦਾ ਤੇ ਇੱਥੇ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਮਾਣ ਦਿੱਤਾ ਸਾਨੂੰ ਕੈਂਪ ਲਗਾਉਣ ਵਾਸਤੇ, ਇੱਥੇ ਸਾਰਾ ਕੁਝ ਪ੍ਰੋਵਾਈਡ ਕਰਾਇਆ। ਤੇ ਅੱਜ ਦਾ ਕੈਂਪ ਜਿਵੇਂ ਕਿ ਮਾਨ ਸਰਕਾਰ ਦਾ ਪੰਜਾ ਨਸ਼ੇ ਦੇ ਉੱਪਰ ਚੱਲ ਰਿਹਾ ਹੈ, ਜਿਵੇਂ ਕਿ ਕੋਈ ਨਸ਼ਾ ਵੇਚਦਾ ਹੈ ਤਾਂ ਉਹਦੇ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਤੇ ਜੋ ਤਸਕਰੀ ਕਰਦਾ ਹੈ ਉਹਨੂੰ ਅੰਦਰ ਦਿੱਤਾ ਜਾ ਰਿਹਾ ਹੈ। ਤੇ ਉਸੇ ਲੜੀ ਦੇ ਤਹਿਤ ਸਾਡੀ ਸੁਸਾਇਟੀ ਵੱਲੋਂ ਤੇ ਸਾਡੀ ਟੀਮ ਵੱਲੋਂ, ਪੂਜਾ ਮੈਡਮ ਦੀ ਟੀਮ ਵੱਲੋਂ ਤੇ ਜੋ ਨਸ਼ੇ ਦੀ ਲਤ 'ਚ ਲੱਗ ਚੁੱਕੇ ਨੇ, ਜੋ ਬਾਹਰ ਨਿਕਲਣਾ ਚਾਹੁੰਦੇ ਨੇ, ਉਹਨਾਂ ਨੂੰ ਡਾਕਟਰ ਵਿਵੇਕ ਮੁੰਜਾਲ ਜੀ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਨਸ਼ਾ ਛੁਡਾਉਣ ਵਿੱਚ ਸਹਾਇਤਾ ਕੀਤੀ ਜਾ ਰਹੀ ਹੈ। ਤੇ ਨਾਲ ਹੀ ਤੀਰਥ ਜੀ ਵੱਲੋਂ ਅੱਜ ਆਧਾਰ card, PAN card, voter card ਤੇ ਪੈਨਸ਼ਨ ਬਣਵਾਉਣੀ ਹੈ, ਉਹਦਾ ਵੀ ਉਪਰਾਲਾ ਇੱਥੇ ਕੀਤਾ ਜਾ ਰਿਹਾ ਹੈ। ਤੇ ਮੈਂ ਵਿਵੇਕ ਮੁੰਜਾਲ ਜੀ ਦਾ, ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਤੇ ਨਾਲ ਹੀ ਇੱਥੇ ਖਿਡਾਰੀਆਂ ਨੂੰ ਸਾਡੇ ਵੱਲੋਂ ਸਪੋਰਟਸ ਦੀ ਕਿੱਟ, ਕ੍ਰਿਕਟ ਦੀ ਕਿੱਟ ਵੀ ਦਿੱਤੀ ਜਾ ਰਹੀ ਹੈ। ਤੇ ਮੈਂ ਪੂਜਾ ਮੈਡਮ ਦੀ ਸਾਰੀ ਟੀਮ ਦਾ ਤੇ ਮੀਡੀਆ ਭਾਈਚਾਰੇ ਦਾ, ਡਾਕਟਰ ਸਾਹਿਬ ਦਾ, ਪੰਚਾਇਤ ਦਾ ਤੇ ਸਰਪੰਚ ਸਾਹਿਬ ਦਾ ਇੱਕ ਵਾਰੀ ਫਿਰ ਧੰਨਵਾਦ ਕਰਦਾ ਜੀ। ਧੰਨਵਾਦ।